ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ।
ਕੀ ਫਰਕ ਪਿਆ ਜ਼ਿੰਦਗੀ ਦੇ ਵਿੱਚ ਇੱਥੇ ਆਉਣ ਤੇ?
ਸਾਨੂੰ ਹੋ ਗਏ 12 ਸਾਲ ਹੋ ਗਏ ਆਉਂਦਿਆਂ ਨੂੰ ਤੇ ਸਾਡੇ ਤੇ ਬੜੀ ਕਿਰਪਾ ਹੈ ਗੁਰੂ ਜੀ ਦੀ। ਜਿੰਨੀਆਂ ਸਾਡੀਆਂ ਬਿਮਾਰੀਆਂ, ਅਸੀਂ ਪੰਜ ਭੈਣਾਂ, ਆਹ ਵੀ ਭੈਣ ਹੈ, ਇਹਨਾਂ ਦਾ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ। ਗੁਰੂ ਜੀ ਨੇ ਅੱਧੇ ਘੰਟੇ 'ਚ ਹੀ ਉਹਦਾ ਐਕਸੀਡੈਂਟ ਦਾ ਕੋਈ ਸੱਟ ਨਹੀਂ, ਕੁਛ ਨਹੀਂ, ਬਿਲਕੁਲ ਠੀਕ ਕਰਤਾ। ਬੜੀ ਕਿਰਪਾ ਸਾਡੇ ਤਾਂ।
ਸਾਨੂੰ ਤਾਂ ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ। ਔਰ ਗੁਰੂ ਜੀ ਨੇ ਮੈਨੂੰ ਇੰਨਾ ਠੀਕ ਕਰਤਾ ਕਿ ਇੰਨਾ ਮੈਂ ਬਿਲਕੁਲ ਸੋਨੀ ਵੀ ਆ, ਰੋਟੀ ਖਾ ਕੇ ਮਤਲਬ ਵੀ ਸਾਰੀਆਂ ਟੈਨਸ਼ਨਾਂ ਦੂਰ ਹੈ। ਲੀਵਰ ਦੀ ਪ੍ਰੋਬਲਮ ਠੀਕ ਹੈ, ਮੇਰੀ ਲੱਤਾਂ ਦੀ ਪ੍ਰੋਬਲਮ ਠੀਕ ਹੈ, ਮੇਰੇ ਬੱਚਿਆਂ ਦੇ ਇੰਨੇ ਸੋਹਣੇ ਰਿਸ਼ਤੇ ਹੋ ਗਏ, ਸਾਰਾ ਕੁਝ ਟੈਨਸ਼ਨਾਂ ਦੂਰ ਹੋ ਗਈਆਂ। ਬਹੁਤ
ਐਕਸੀਡੈਂਟ ਹੋ ਗਿਆ ਸੀ ਇਹਦਾ, ਇਹਨਾਂ ਦਾ
ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਜੈ ਗੁਰੂਦੇਵ, ਜੈ ਰੇਕੀ ਸ਼ਕਤੀ, ਜੈ ਗੁਰੂ ਮਾਂ।
ਇਹਨਾਂ ਦਾ ਐਕਸੀਡੈਂਟ ਇਹਨਾਂ ਦਾ ਐਕਸੀਡੈਂਟ ਹੋ ਗਿਆ,
ਔਰ ਅਸੀਂ ਕੋਈ ਦਵਾਈ ਨਹੀਂ ਲਿੱਤੀ ਸੀ, ਮੇਰਾ ਸਿਰ ਬਿਲਕੁਲ ਫਟ ਚੁੱਕਿਆ ਸੀ, ਇੱਕ ਵੀ ਗੋਲੀ ਨਹੀਂ ਖਾਧੀ। ਇਹ ਦੇਖੋ, ਇਹ ਦੇਖੋ।
ਬਸ ਕੱਲੇ ਡਾਕਟਰ ਨੇ ਟਾਂਕੇ ਲਾਏ ਆ, ਉਹ ਵੀ ਕੱਚੇ ਪੱਕੇ ਲਾਤੇ ਸੀਗੇ ਬਿਲਕੁਲ ਆਰਾਮ, ਪੱਟੀ ਨਹੀਂ ਕੀਤੀ,
ਬਸ ਤੇ ਉਹ ਇੱਕ ਵੀ ਗੋਲੀ ਨਹੀਂ ਖਾਧੀ। ਗੁਰੂ ਜੀ ਨੇ ਟੈਸਟ ਵੀ ਨਹੀਂ ਕਰਨ ਦਿੱਤਾ ਮੈਨੂੰ, ਇੱਕ ਇੱਕ ਰਿਪੋਰਟ ਵੀ ਨਹੀਂ।
ਰਾਤ ਵੀ ਨਹੀਂ ਰੱਖਿਆ
ਇੰਨੀ ਕਿਰਪਾ, ਆਪਣੇ ਮਨ ਨੂੰ ਪਤਾ ਲੱਗਦਾ ਸਾਨੂੰ।
ਹਾਂ।
ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ।
ਕੀ ਫਰਕ ਪਿਆ ਜ਼ਿੰਦਗੀ ਦੇ ਵਿੱਚ ਇੱਥੇ ਆਉਣ ਤੇ?
ਸਾਨੂੰ ਹੋ ਗਏ 12 ਸਾਲ ਹੋ ਗਏ ਆਉਂਦਿਆਂ ਨੂੰ ਤੇ ਸਾਡੇ ਤੇ ਬੜੀ ਕਿਰਪਾ ਹੈ ਗੁਰੂ ਜੀ ਦੀ। ਜਿੰਨੀਆਂ ਸਾਡੀਆਂ ਬਿਮਾਰੀਆਂ, ਅਸੀਂ ਪੰਜ ਭੈਣਾਂ, ਆਹ ਵੀ ਭੈਣ ਹੈ, ਇਹਨਾਂ ਦਾ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ। ਗੁਰੂ ਜੀ ਨੇ ਅੱਧੇ ਘੰਟੇ 'ਚ ਹੀ ਉਹਦਾ ਐਕਸੀਡੈਂਟ ਦਾ ਕੋਈ ਸੱਟ ਨਹੀਂ, ਕੁਛ ਨਹੀਂ, ਬਿਲਕੁਲ ਠੀਕ ਕਰਤਾ। ਬੜੀ ਕਿਰਪਾ ਸਾਡੇ ਤਾਂ।
ਸਾਨੂੰ ਤਾਂ ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ। ਔਰ ਗੁਰੂ ਜੀ ਨੇ ਮੈਨੂੰ ਇੰਨਾ ਠੀਕ ਕਰਤਾ ਕਿ ਇੰਨਾ ਮੈਂ ਬਿਲਕੁਲ ਸੋਨੀ ਵੀ ਆ, ਰੋਟੀ ਖਾ ਕੇ ਮਤਲਬ ਵੀ ਸਾਰੀਆਂ ਟੈਨਸ਼ਨਾਂ ਦੂਰ ਹੈ। ਲੀਵਰ ਦੀ ਪ੍ਰੋਬਲਮ ਠੀਕ ਹੈ, ਮੇਰੀ ਲੱਤਾਂ ਦੀ ਪ੍ਰੋਬਲਮ ਠੀਕ ਹੈ, ਮੇਰੇ ਬੱਚਿਆਂ ਦੇ ਇੰਨੇ ਸੋਹਣੇ ਰਿਸ਼ਤੇ ਹੋ ਗਏ, ਸਾਰਾ ਕੁਝ ਟੈਨਸ਼ਨਾਂ ਦੂਰ ਹੋ ਗਈਆਂ। ਬਹੁਤ
ਐਕਸੀਡੈਂਟ ਹੋ ਗਿਆ ਸੀ ਇਹਦਾ, ਇਹਨਾਂ ਦਾ
ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਜੈ ਗੁਰੂਦੇਵ, ਜੈ ਰੇਕੀ ਸ਼ਕਤੀ, ਜੈ ਗੁਰੂ ਮਾਂ।
ਇਹਨਾਂ ਦਾ ਐਕਸੀਡੈਂਟ ਇਹਨਾਂ ਦਾ ਐਕਸੀਡੈਂਟ ਹੋ ਗਿਆ,
ਔਰ ਅਸੀਂ ਕੋਈ ਦਵਾਈ ਨਹੀਂ ਲਿੱਤੀ ਸੀ, ਮੇਰਾ ਸਿਰ ਬਿਲਕੁਲ ਫਟ ਚੁੱਕਿਆ ਸੀ, ਇੱਕ ਵੀ ਗੋਲੀ ਨਹੀਂ ਖਾਧੀ। ਇਹ ਦੇਖੋ, ਇਹ ਦੇਖੋ।
ਬਸ ਕੱਲੇ ਡਾਕਟਰ ਨੇ ਟਾਂਕੇ ਲਾਏ ਆ, ਉਹ ਵੀ ਕੱਚੇ ਪੱਕੇ ਲਾਤੇ ਸੀਗੇ ਬਿਲਕੁਲ ਆਰਾਮ, ਪੱਟੀ ਨਹੀਂ ਕੀਤੀ,
ਬਸ ਤੇ ਉਹ ਇੱਕ ਵੀ ਗੋਲੀ ਨਹੀਂ ਖਾਧੀ। ਗੁਰੂ ਜੀ ਨੇ ਟੈਸਟ ਵੀ ਨਹੀਂ ਕਰਨ ਦਿੱਤਾ ਮੈਨੂੰ, ਇੱਕ ਇੱਕ ਰਿਪੋਰਟ ਵੀ ਨਹੀਂ।
ਰਾਤ ਵੀ ਨਹੀਂ ਰੱਖਿਆ
ਇੰਨੀ ਕਿਰਪਾ, ਆਪਣੇ ਮਨ ਨੂੰ ਪਤਾ ਲੱਗਦਾ ਸਾਨੂੰ।
ਹਾਂ।
ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ।
ਕੀ ਫਰਕ ਪਿਆ ਜ਼ਿੰਦਗੀ ਦੇ ਵਿੱਚ ਇੱਥੇ ਆਉਣ ਤੇ?
ਸਾਨੂੰ ਹੋ ਗਏ 12 ਸਾਲ ਹੋ ਗਏ ਆਉਂਦਿਆਂ ਨੂੰ ਤੇ ਸਾਡੇ ਤੇ ਬੜੀ ਕਿਰਪਾ ਹੈ ਗੁਰੂ ਜੀ ਦੀ। ਜਿੰਨੀਆਂ ਸਾਡੀਆਂ ਬਿਮਾਰੀਆਂ, ਅਸੀਂ ਪੰਜ ਭੈਣਾਂ, ਆ ਵੀ ਭੈਣ ਹੈ, ਇਹਨਾਂ ਦਾ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ, ਗੁਰੂ ਜੀ ਨੇ ਅੱਧੇ ਘੰਟੇ 'ਚ ਹੀ ਉਹਦਾ ਐਕਸੀਡੈਂਟ ਦਾ ਕੋਈ ਸੱਟ ਨਹੀਂ, ਕੁਛ ਨਹੀਂ, ਬਿਲਕੁਲ ਠੀਕ ਕਰਤਾ। ਬੜੀ ਕਿਰਪਾ ਸਾਡੇ ਤਾਂ।
ਸਾਨੂੰ ਤਾਂ ਦੂਜਾ ਜਨਮ ਦਿੱਤਾ ਗੁਰੂ ਜੀ ਨੇ। ਮੈਂ ਬਿਲਕੁਲ, ਮੇਰਾ ਲੀਵਰ ਖਰਾਬ ਹੋ ਚੁੱਕਿਆ ਸੀ ਔਰ ਮੇਰੇ ਚਮੜੀ ਰੋਗ ਸੀ ਔਰ ਬਹੁਤ ਜ਼ਿਆਦਾ ਬਿਮਾਰੀਆਂ, ਘਰ ਦੀਆਂ ਇੰਨੀਆਂ ਟੈਨਸ਼ਨਾਂ ਸੀਗੀਆਂ ਕਿ ਮੈਂ ਦੱਸ ਹੀ ਨਹੀਂ ਸਕਦੀ। ਔਰ ਗੁਰੂ ਜੀ ਨੇ ਮੈਨੂੰ ਇੰਨਾ ਠੀਕ ਕਰਤਾ ਕਿ ਇੰਨਾ ਮੈਂ ਬਿਲਕੁਲ ਸੋਨੀ ਵੀ ਆ, ਰੋਟੀ ਖਾ ਕੇ ਮਤਲਬ ਵੀ ਸਾਰੀਆਂ ਟੈਨਸ਼ਨਾਂ ਦੂਰ ਹੈ। ਲੀਵਰ ਦੀ ਪ੍ਰੋਬਲਮ ਠੀਕ ਹੈ, ਮੇਰੀ ਲੱਤਾਂ ਦੀ ਪ੍ਰੋਬਲਮ ਠੀਕ ਹੈ, ਮੇਰੇ ਬੱਚਿਆਂ ਦੇ ਇੰਨੇ ਸੋਹਣੇ ਰਿਸ਼ਤੇ ਹੋ ਗਏ, ਸਾਰਾ ਕੁਝ ਟੈਨਸ਼ਨਾਂ ਦੂਰ ਹੋ ਗਈਆਂ।
ਐਕਸੀਡੈਂਟ ਹੋ ਗਿਆ ਸੀ ਇਹਦਾ, ਇਹਨਾਂ ਦਾ
ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਜੈ ਗੁਰੂਦੇਵ, ਜੈ ਰੇਕੀ ਸ਼ਕਤੀ, ਜੈ ਗੁਰੂ ਮਾਂ।
ਇਹਨਾਂ ਦਾ ਐਕਸੀਡੈਂਟ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਔਰ ਅਸੀਂ ਕੋਈ ਦਵਾਈ ਨਹੀਂ ਲਿੱਤੀ ਸੀ, ਮੇਰਾ ਸਿਰ ਬਿਲਕੁਲ ਫਟ ਚੁੱਕਿਆ ਸੀ, ਇੱਕ ਵੀ ਗੋਲੀ ਨਹੀਂ ਖਾਧੀ ਹੈ। ਦੇਖੋ।
ਬਸ ਕੱਲੇ ਡਾਕਟਰ ਨੇ ਟਾਂਕੇ ਲਾਏ ਆ, ਉਹ ਵੀ ਕੱਚੇ ਪੱਕੇ ਲਾਤੇ ਸੀਗੇ।
ਬਸ ਤੇ ਉਹ ਇੱਕ ਵੀ ਗੋਲੀ ਨਹੀਂ ਖਾਧੀ।
ਬਿਲਕੁਲ ਆਰਾਮ।
ਗੁਰੂ ਜੀ ਨੇ ਟੈਸਟ ਵੀ ਨਹੀਂ ਕਰਨ ਦਿੱਤਾ ਮੈਨੂੰ, ਇੱਕ ਇੱਕ ਰਿਪੋਰਟ ਵੀ ਨਹੀਂ।
ਰਾਤ ਵੀ ਨਹੀਂ ਰੱਖਿਆ।
ਇੰਨੀ ਕਿਰਪਾ, ਆਪਣੇ ਮਨ ਨੂੰ ਪਤਾ ਲੱਗਦਾ ਸਾਨੂੰ।
ਹਾਂ।